ਲਗਭਗ 25 ਸਾਲ ਤੋਂ ਅਲੱਗ ਹੀ ਰਹਿ ਰਹੇ ਆ।
ਅੱਛਾ, ਬੇਟਿਆਂ ਤੋਂ ਅਲੱਗ ਰਹਿ ਰਹੇ ਆ?
ਘਰੇ ਉੱਥੇ।
ਅੱਛਾ।
5 ਸਾਲ ਪਹਿਲਾਂ ਨਾਨਾ ਜੀ ਦੀ ਵੀ ਡੈਥ ਹੋ ਗਈ ਸੀ।
ਅੱਛਾ ਜੀ।
ਉਦੋਂ ਤੋਂ ਉਹ ਇਹਨਾਂ ਨਾਲ ਸਹੀ ਸਲੂਕ ਨਹੀਂ ਕਰ ਰਹੇ ਜੀ। ਇਹਨਾਂ ਨਾਲ ਹੀ ਗੱਲ ਸੁਣ।
ਕੱਲੀ ਪਕਾਉਣੀ ਤੇ ਕੱਲੀ।
ਕਿੱਥੇ ਰਹਿੰਦੇ ਹੋ ਜੀ?
ਰੁਪਾਣੇ।
ਰੁਪਾਣੇ। ਅੱਛਾ, ਤੇ ਮੁੰਡੇ ਕਿੱਥੇ ਆ?
ਮੁੰਡੇ ਵੀ ਕੋਈ ਮੇਰੇ ਆ।
ਹਾਂ, ਵੀ ਤੁਹਾਨੂੰ ਕੱਲ ਅੱਡ ਰੱਖ ਛੱਡਿਆ, ਆਪ ਰੋਟੀ ਬਣਾਉਂਦੇ ਹੋ?
ਹਾਂ, ਅੱਡ ਬਣਾਉਣੇ।
ਅੱਛਾ।
ਜਿਹੜਾ ਘਰ ਸੀ ਉਹ ਵੀ ਢਾਤਾ ਜੀ ਇਹਨਾਂ ਦਾ।
ਮੇਰੇ ਇਸ ਪਾਸੇ ਰਹਿੰਦਾ, ਇੱਕ ਇਸ ਪਾਸੇ ਰਹਿੰਦਾ, ਵਿਚਾਲੇ
ਅੱਛਾ।
ਉਹਨਾਂ ਨੇ ਟਾਇਲ ਬੱਤਾ ਤੋੜਦਾ ਘਣਾ ਨਾਲ।
ਮੈਂ ਬੈਠੀ।
ਅੱਛਾ।
ਰਸੋਈ ਢਾਤੀ ਸੀ ਜੀ।
ਕਾਰਨ?
ਸਾਨੂੰ ਬੜੀ ਤਕਲੀਫ ਹੁੰਦੀ, ਕਬਜ਼ਾ ਕਰਦੇ ਆ ਉਹ ਮਰਲੇ ਤੇ ਵੀ ਤੁਸੀਂ ਹੋਰ ਕਿਤੇ ਜਾਓ।
ਜਗ੍ਹਾ।
ਮਾਂ ਦੀ ਜਗ੍ਹਾ ਤੇ ਕਬਜ਼ਾ?
ਹਾਂਜੀ।
ਅੱਛਾ।
ਉਹ ਫਿਰ
ਐਸਐਸਪੀ ਸਾਹਿਬ ਨੂੰ ਦਿੱਤੀ ਸੀ ਐਪਲੀਕੇਸ਼ਨ ਜੀ।
ਜੇ ਮੈਂ ਕਿਤੇ ਜਾ ਜੇ ਮੈਂ ਕਿਤੇ ਜਾ ਵੜਦੀ ਹਾਂ, ਮੇਰਾ ਕਮਰਾ
ਐਸਡੀਐਮ ਨੂੰ ਦੇਣੀ ਸੀ। ਐਸਡੀਐਮ ਨਾਲ ਗੱਲ ਕਰਾ।
ਉਹ ਪੰਚਾਇਤ ਨੇ ਰਾਜੀਨਾਮਾ ਕਰਾਤਾ ਸੀ ਜੀ ਵੀ ਉਹ ਕਰ ਦੇਣਗੇ ਸਾਰਾ ਕੁਝ।
ਕਦੇ ਮੇਰੇ ਸਲੂਕ 'ਚ ਪਾਣੀ ਪਾਤਾ, ਕਦੇ ਮੇਰੇ ਗੜੀ ਵਾਲਾ ਗੇਟ ਲੱਕੜ ਦਾ ਲੱਗਿਆ, ਕਦੇ ਉਹ 'ਚ ਪਾਣੀ ਪਾਤਾ। ਦੋ ਵਾਰੀ ਮੇਰੇ ਜਿੰਦਰੇ ਤੋੜਤੇ ਮਗਰੋਂ ਮਗਰੋਂ।
ਕੋਈ ਨਹੀਂ ਮਾਤਾ, ਆਪਾਂ ਕਾਰਵਾਈ ਕਰਾ ਦਾਂਗੇ ਫਿਰ, ਤਰਸ ਨਾ ਕਰੀ ਤੂੰ, ਠੀਕ ਹੈ? ਹਾਂ।
ਬੰਦਾ ਚੰਗਾ ਬੋਲਦਾ, ਐਡਾ ਪੋਤਰਾ ਬਹੁਤ ਗਲਤ ਬੋਲਦਾ ਮੈਨੂੰ।
ਬਹੁਤ ਸ਼ਬਦ ਹੈ ਇਹ ਸੁਣੇ ਨਹੀਂ ਜਾਂਦੇ, ਇਹਨੇ ਗਲਤ ਬੋਲਦਾ।
ਅੱਛਾ, ਤੁਹਾਡੇ ਕੀ ਲੱਗਦੇ ਆ?
ਨਹੀਂ, ਮੇਰਾ
ਮੇਰੀ ਸੱਸ ਹੈ ਜੀ।
ਅੱਛਾ।
ਹੁਣ ਲਗਭਗ 10 ਕੁ ਦਿਨਾਂ ਤੋਂ ਇੱਥੇ ਹੀ ਨੇ ਜੀ।
ਅੱਛਾ, ਕੁੜੀ ਕੋਲੇ ਰਹਿੰਦੇ ਆ?
ਹਾਂਜੀ।
ਕੀ ਨਾਮ ਹੈ ਜੀ?
ਕਰਨੈਲ ਕੌਰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਇੱਕ ਬਜ਼ੁਰਗ ਮਾਤਾ ਜੀ ਕਰਨੈਲ ਕੌਰ ਰੁਪਾਣੇ ਦੇ ਰਹਿਣ ਵਾਲੇ ਆ। ਦੋਨੇ ਮੁੰਡਿਆਂ ਨੇ ਘਰੋਂ ਪਾਸੇ ਕਰ ਛੱਡਿਆ, ਰੋਟੀ ਆਪ ਬਣਾਉਂਦੇ ਆ।
ਮੈਡਮ, ਰੁਪਾਣਾ ਮੁਕਤਸਰ ਚ।
ਤੁਹਾਡੇ ਕੋਲੇ ਨਹੀਂ ਆਊਗਾ?
ਨਹੀਂ ਜੀ।
ਲੈ ਬਲਜੀਤ ਕੌਰ ਨੂੰ।
ਤਰਖਾਣ ਵਾਲਾ ਨਹੀਂ ਕਹੀ ਜਾਂਦੇ ਸੀ?
ਨਹੀਂ ਨਹੀਂ, ਰੁਪਾਣਾ।
ਨਹੀਂ, ਰੁਪਾਣਾ ਜੀ।
ਨਹੀਂ,
ਤਰਖਾਣ ਸਾਡੇ ਕੋਲ ਰਹਿੰਦੇ ਆ।
ਇਹ ਪਹਿਲਾਂ ਤਰਖਾਣ ਵਾਲਾ ਪਿੰਡ ਕਹੀ ਜਾਂਦੇ ਸੀ।
ਤੁਸੀਂ ਫਿਰ ਐਸਡੀਐਮ ਮੈਡਮ ਨੂੰ ਮਿਲ ਲਿਓ।
ਠੀਕ ਹੈ।
ਬਲਜੀਤ ਕੌਰ ਨੂੰ, ਠੀਕ ਹੈ, ਮੈਂ ਕਹਿ ਦਿੰਦੀ ਹਾਂ। ਤੇ ਨਾਲ ਆਪਣੀ ਡੀਐਸਐਸਓ ਕੌਣ ਹੈ?
ਹਾਂ, ਡੀਐਸਐਸ ਨਵੀਨ ਗੜਵਾਲ ਹੈ ਜੀ।
ਹਾਂ, ਨਵੀਨ ਨੂੰ ਵੀ ਕਰ।
ਸਤਿ ਸ਼੍ਰੀ ਅਕਾਲ ਮੈਡਮ, ਮੰਤਰੀ ਜੀ ਗੱਲ ਕਰਨਗੇ ਜੀ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ, ਹਾਂਜੀ।
ਇੱਕ ਨਾ ਮੈਡਮ ਬਜ਼ੁਰਗ ਹੈਗੇ ਆ ਇੱਥੇ ਰੁਪਾਣਾ ਪਿੰਡ ਦੇ।
ਹਾਂਜੀ।
ਮਾਤਾ ਜੀ ਹੈ ਕਰਨੈਲ ਕੌਰ।
ਹਾਂਜੀ।
ਤੇ ਮੇਰੇ ਕੋਲ ਆਏ ਆ, ਕਹਿੰਦੇ ਦੋਨੇ ਮੁੰਡਿਆਂ ਨੇ ਘਰੋਂ ਕੱਢ ਛੱਡਿਆ, ਮਾਰ ਕੁੱਟ ਕਰਦੇ ਆ ਤੇ ਹਾਂ, ਇਹ ਤਾਂ ਐਸ
ਅੱਛਾ। ਇੱਕ ਮੇਰੇ ਕੋਲ ਆਂਦੇ ਵੀ ਹੈਗੇ ਰੁਪਾਣਾ ਤੋਂ, ਸ਼ਾਇਦ ਹੀ ਲੇਡੀ ਨਾ ਹੁਣ ਮੇਨ ਰੋਡ ਦੇ ਉੱਤੇ
ਤੇ ਫਿਰ ਤੁਸੀਂ ਇਹਨਾਂ ਤੇ ਐਕਸ਼ਨ ਲਓ, ਕਿਹੜੇ ਬੰਦੇ ਆ?
ਮੇਰੇ ਕੋਲ ਕੇਸ ਚੱਲਦਾ ਜੀ ਉਹਨਾਂ ਦੇ।
ਪਹਿਲਾਂ ਚੱਲਦਾ ਕੇਸ?
ਮਿਲੇ ਸੀ।
ਹਾਂ, ਕਿੱਥੇ ਆ ਫਿਰ? ਤੁਸੀਂ ਕੀ ਕੀਤਾ ਉਹਦਾ?
ਹਾਂਜੀ।
ਤੁਸੀਂ ਕੀ ਕੀਤਾ, ਕੀ ਨਿਬੇੜਿਆ?
ਉਸ ਦਾ ਅਸੀਂ ਨੇ ਕਿਹਾ ਕਿ ਵੀ ਉਹ ਖਰਚਾ ਦੇਣਗੇ ਜੀ।
ਮੇਰੇ ਕੋਲ ਮੇਨਟੇਨੈਂਸ ਦਾ ਲਾਇਆ ਸੀਗਾ ਜੀ ਇਹਨਾਂ ਨੇ।
ਖਰਚਾ ਦਿੰਦੇ ਆ?
ਨਹੀਂ ਜੀ।
ਨਾ ਨਾ ਜੀ, ਕੁਛ।
ਕੁਛ ਨਹੀਂ ਕੀਤਾ ਮੈਡਮ ਉਹਨਾਂ ਦਾ, ਕਰੋ ਤੁਸੀਂ ਐਕਸ਼ਨ ਲਓ।
1500 ਨੰਬਰ
ਹਾਂ, ਮੈਂ ਅੱਜ ਫੇਰ ਭੇਜਣ ਲੱਗੀ ਆ ਤੁਹਾਡੇ ਕੋਲੇ ਤੇ ਮੈਂ ਫੇਰ ਇਹਦਾ ਕਾਰਵਾਈ ਕਰਕੇ ਮੈਨੂੰ ਦੱਸਿਓ।
ਮੇਰੀ ਬਾਂਹ ਟੁੱਟੀ ਹੈ ਤੇ ਮੈਂ ਪਿੰਡ ਚ
ਹਾਂ, ਮਾਰ ਕੁਟਾਈ ਵੀ ਹੋ ਰਹੀ ਹੈ।
ਇਹ ਉਹੀ ਹੈ ਜੀ ਇਹਨਾਂ।
ਉਹੀ ਹੈ ਨਾ?
ਸੋਮਵਾਰ ਮੈਡਮ ਇਹਨਾਂ ਨੂੰ ਕੋਲ ਮੰਗਲਵਾਰ ਨੂੰ ਆ ਜਾਣਗੇ, ਸੋਮਵਾਰ ਦੀ ਛੁੱਟੀ ਹੈਗੀ।
ਠੀਕ ਹੈ।
ਹੁਣ ਮੈਂ ਫੀਲਡ 'ਚ ਆ ਜੀ।
ਮੰਗਲਵਾਰ ਐਸਡੀਐਮ। ਹਾਂ, ਇਹਦਾ ਹੁਣ ਕਰਵਾ ਦਿਓ ਬਸ ਤੁਸੀਂ ਇਹਦੇ ਤੇ ਇਹ ਕਾਰਵਾਈ, ਠੀਕ ਹੈ?
ਠੀਕ ਹੈ ਮੈਡਮ ਜੀ, ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹੀ ਹੈ?
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਨਹੀਂ, ਇਹ ਤਾਂ ਤੁਹਾਡੀ ਹੈ ਕੋਈ।
ਨਹੀਂ ਜੀ, ਇੱਕੋ ਹੀ ਹੈ ਜੀ।
ਇੱਕੋ ਹੀ ਗੱਲ ਹੈ।
ਇੱਕੋ ਹੀ ਹੈ?
ਹਾਂਜੀ।
ਤੁਹਾਡਾ ਤਰਖਾਣ ਵਾਲਾ।
ਇੱਥੇ ਫਿਰ ਰਹਿ ਰਹੇ ਨਾ ਜੀ ਹੁਣ।
ਅੱਛਾ।
ਸਾਡੇ ਕੋਲ ਰਹਿੰਦੇ ਜੀ।
ਤਰਖਾਣ ਵਾਲੀ ਮੇਰੀ ਗੁੱਟੀਆਂ ਨਾ ਜੀ ਬੇਟੇ।
ਅੱਛਾ, ਇਹ ਹੁਣ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਹੋ?
ਇਹ ਨਾ ਐਸਐਸਪੀ ਸਾਹਿਬ ਨੂੰ ਦੇਣਾ ਚਾਹੁੰਦੇ ਆ ਦੁਬਾਰਾ ਜੀ। ਆ ਪਹਿਲਾਂ ਕਾਪੀ ਨਾਲ ਲਾਈ ਹੈ ਜੀ ਪਹਿਲਾਂ SSP ਸਾਹਿਬ ਨੂੰ।
ਇਹ ਨਾ ਜਿਹੜਾ ਬਜ਼ੁਰਗਾਂ ਦਾ ਕੇਸ ਐਸਡੀਐਮ ਕੋਲੇ ਹੀ ਜਾਂਦਾ ਹੁੰਦਾ।
ਜੀ।
ਐਸਡੀਐਮ ਕਾਰਵਾਈ ਕਰਵਾਊਗੀ।
ਨਾਲ ਡੀਐਸਐਸਓ
ਤੁਹਾਡੇ ਕੋਲ ਲੱਗਿਆ ਹੀ ਹੋਇਆ। ਸਤਿ ਸ਼੍ਰੀ ਅਕਾਲ ਜੀ।
ਨਾਲ ਡੀਐਸਐਸਓ ਕਾਰਵਾਈ ਕਰਨਗੇ ਜੀ।
ਡੀਐਸਐਸ ਨੂੰ ਫੋਨ ਕਰਕੇ ਮਾਤਾ ਦਾ।
ਡੀਐਸਐਸਓ ਨੇ ਮਾਰਕ ਕਰ ਦਿਓ ਜੀ।
ਇਹ ਮੁੰਡਾ ਗੜਵਾਲ।
ਇਹ ਨਾ ਨਵੀਨ ਗੜਵਾਲ ਨੂੰ ਮੈਂ ਤੁਹਾਨੂੰ ਨੰਬਰ ਭੇਜ ਦਿੰਦਾ, ਮੈਂ ਕਹਿ ਵੀ
ਤੇ ਉਹਨੂੰ ਮੈਂ ਕਹਿ ਦਿੰਦੀ ਆ ਤੇ ਮੈਨੂੰ ਦੱਸੀ ਫਿਰ ਕੱਲ ਤਾਈਂ ਕੀ ਠੀਕ ਹੈ, ਹਾਂ ਠੀਕ।
ਠੀਕ ਹੈ ਭੈਣ ਜੀ।
ਕੋਈ ਨਹੀਂ, ਮੈਂ ਤਾਂ ਫਿਕਰ ਨਾ ਕਰੋ।
Thank you.
ਠੀਕ।